ਵਿਘਨ ਹਰਨ ਮੰਗਲ ਕਰਨ ਸ਼੍ਰੀ ਗਣਪਤੀ ਜੀ ਮਹਾਰਾਜ, ਇਹ ਤੁਸੀਂ ਸਾਰਿਆਂ ਸੁਣਿਆ ਹੋਵੇਗਾ। ਜੇ ਕਹੀਏ ਤੇ ਸਨਾਤਨ ਧਰਮ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਸਨਾਤਨ ਧਰਮ ਦੇ ਵਿੱਚ ਭਗਵਾਨ ਭੋਲੇ ਸ਼ੰਕਰ ਨੇ ਗਣਪਤੀ ਗਣੇਸ਼ ਮਹਾਰਾਜ ਜੀ ਨੂੰ ਵਰ ਦਿੱਤਾ ਸੀ ਕਿ ਕੋਈ ਵੀ ਸ਼ੁਭ ਕੰਮ ਕਰੇਗਾ ਸਨਾਤਨ ਧਰਮ ਦੇ ਵਿੱਚ, ਸਭ ਤੋਂ ਪਹਿਲਾਂ ਤੇਰੀ ਆਰਾਧਨਾ ਹੋਏਗੀ, ਤਾਂ ਹੀ ਉਹ ਕੰਮ ਸੰਪੂਰਨ ਹੋਏਗਾ। ਇੰਨੀ ਦਿਨੀਂ ਮੈਂ ਗੱਲ ਕਰਾਂ ਤੇ ਗਣੇਸ਼ ਚਤੁਰਥੀ ਮਨਾਈ ਜਾ ਰਹੀ ਹੈ ਪੂਰੇ ਦੇਸ਼ ਦੇ ਅੰਦਰ ਔਰ ਇਸ ਤੋਂ ਇਲਾਵਾ ਫੋਰਨ ਕੰਟਰੀਆਂ ਵਿੱਚ ਜਿੱਥੇ ਭਾਰਤ ਵਾਸੀ ਵਸਦੇ ਹਨ, ਯਕੀਨ ਕਰਦੇ ਹਨ ਉਸ ਪਰਮਾਤਮਾ ਤੇ, ਉਹ ਗਣੇਸ਼ ਆਰਾਧਨਾ ਕਰ ਰਹੇ ਹਨ। ਬਟਾਲਾ 'ਚ ਪਹੁੰਚੇ ਹਾਂ ਕਿਉਂਕਿ ਇਹ ਮੌਕਾ ਸੀ ਕਿ ਤੁਹਾਨੂੰ ਵੀ ਇਸ ਇਤਿਹਾਸ ਬਾਰੇ ਜਾਣੂ ਕਰਾਈਏ। ਭੰਡਾਰੀ ਮਹੱਲੇ ਬੈਠੇ ਹਾਂ, ਸਾਡੇ ਭੈਣ ਜੀ ਤਸਵੀਰਾਂ ਸਾਂਝੀਆਂ ਕਰਦੇ ਹਾਂ। ਕੁਸਮ ਜੀ, ਜਿਨ੍ਹਾਂ ਨੇ ਘਰ ਦੇ ਵਿੱਚ ਗਣਪਤੀ ਗਣੇਸ਼ ਮਹਾਰਾਜ ਜੀ ਨੂੰ ਲਿਆਂਦਾ ਹੈ, ਵਿਧੀ ਪੂਰਵਕ ਲਿਆਂਦਾ ਹੈ, ਰੋਜ਼ ਸਤਸੰਗ ਹੁੰਦਾ ਹੈ। ਔਰ ਵੱਡੀ ਗੱਲ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਹੈ ਕਿ ਜਿਹੜੇ ਹੁਣ ਹਾਲਾਤ ਖਾਸ ਕਰਕੇ ਪੰਜਾਬ ਦੇ ਬਣੇ ਨੇ, ਜਿਹੜੇ ਪਾਣੀ ਚੜ੍ਹੇ ਨੇ ਰਾਵੀ ਦਰਿਆ ਜਾਂ ਲਾਗੇ ਛਾਗੇ ਇਲਾਕਿਆਂ ਦੇ ਵਿੱਚ, ਉਹਨਾਂ ਵਾਸਤੇ ਵੀ ਅਰਦਾਸ ਕੀਤੀ ਗਈ ਹੈ। ਵਧੀਆ ਗੱਲ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਸਭ ਤੋਂ ਪਹਿਲਾਂ ਗਣੇਸ਼ ਮਹਾਰਾਜ ਜੀ ਬਾਰੇ ਥੋੜ੍ਹਾ ਜਿਹਾ ਦੱਸੋ, ਤੁਹਾਨੂੰ ਕਿੱਦਾਂ ਪਿਆਰ ਪਿਆ ਗਣੇਸ਼ ਮਹਾਰਾਜ ਜੀ ਨਾਲ? ਕਿਉਂਕਿ ਬਹੁਤ ਘੱਟ ਮੈਂ ਵੇਖਿਆ, ਮਹਾਰਾਸ਼ਟਰ ਦੀ ਗੱਲ ਕਰੀਏ ਤਾਂ ਬਹੁਤ ਵੱਡੇ ਪੱਧਰ ਤੇ ਪੂਜਾ ਕੀਤੀ ਜਾਂਦੀ ਹੈ, ਪਰ ਬਟਾਲਾ 'ਚ ਮੇਰੇ ਖਿਆਲ ਨਾਲ ਕੋਈ ਚੰਦ ਘਰ ਨੇ ਜਿੱਥੇ ਕਿਰਪਾ ਮਹਾਰਾਜ ਦੀ। ਸਭ ਤੋਂ ਪਹਿਲਾਂ ਇਹ ਗੱਲ ਸਾਂਝੀ ਕਰੀਏ।
ਸਭ ਤੋਂ ਪਹਿਲਾਂ ਤਾਂ ਮੈਂ ਗਣਪਤੀ ਗਣੇਸ਼ ਮਹਾਰਾਜ ਜੀ ਦੀ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਦੀ ਕਿਰਪਾ ਦੇ ਨਾਲ ਹੀ ਸਭ ਕੁਛ ਹੁੰਦਾ ਹੈ, ਕੋਈ ਕੁਛ ਨਹੀਂ ਕਰ ਸਕਦਾ। ਮੇਰੀ ਬੜੀ ਦੇਰ ਤੋਂ ਇਹ ਚਾਅ ਸੀ ਕਿ ਜਦੋਂ ਘਰ ਬਣੇਗਾ, ਮੇਰੀ ਬੇਟੀ ਕਹਿੰਦੀ ਸੀ, ਉਦੋਂ ਅਸੀਂ ਗਣਪਤੀ ਲੈ ਕੇ ਆਵਾਂਗੇ। ਔਰ ਵੈਸੇ ਵੀ ਸਾਡੇ ਜਿਹੜੇ ਸਨਾਤਨ ਧਰਮ 'ਚ ਗਣਪਤੀ ਜੀ ਪ੍ਰਥਮ ਪੂਜਯ ਹੈ, ਇਸ ਕਰਕੇ ਇਹਨਾਂ ਦੀ ਕਿਰਪਾ ਪਾਉਣ ਲਈ ਅਸੀਂ ਇਹਨਾਂ ਨੂੰ ਇਹਨਾਂ ਦੇ ਘਰ 'ਚ ਹੀ ਲੈ ਕੇ ਆਏ ਹਾਂ, ਸਾਡਾ ਕੁਛ ਨਹੀਂ ਹੈ।
ਬਹੁਤ ਸਾਰੇ ਲੋਕ ਤੇ ਜਾਣਦੇ ਨੇ, ਪਰ ਜਿਹੜੇ ਚੰਦ ਲੋਕ ਸਾਡੇ ਦਰਸ਼ਕ ਨਹੀਂ ਜਾਣਦੇ, ਅੱਜ ਕੁਝ ਗੱਲਾਂ ਆਪਾਂ ਸਾਂਝੀਆਂ ਕਰਨੀਆਂ। ਗਣੇਸ਼ ਮਹਾਰਾਜ ਜੀ ਦੀ ਜਿਹੜੀ ਤੁਸੀਂ ਆਰਾਧਨਾ ਕਰ ਰਹੇ ਹੋ, ਅਸੀਂ ਵੇਖ ਰਹੇ ਹਾਂ, ਕੈਮਰਾ ਵਿਖਾਏਗਾ, ਸਤਸੰਗ ਕਰ ਰਹੀਆਂ ਸਾਡੀਆਂ ਭੈਣਾਂ ਇਕੱਠੀਆਂ ਹੋ ਕੇ। ਇਹ ਕਿੰਨੇ ਦਿਨ ਸਤਸੰਗ ਚੱਲਦਾ ਹੈ? ਕਿਉਂਕਿ 27 ਤਰੀਕ ਨੂੰ ਗਣੇਸ਼ ਚਤੁਰਥੀ ਸੀ, ਉਸ ਦਿਨ ਤੁਸੀਂ ਕੀ ਕੀਤਾ? ਉਸ ਤੋਂ ਬਾਅਦ ਲਗਾਤਾਰ ਸਤਸੰਗ ਹੋ ਰਿਹਾ, ਵਿਸਰਜਨ ਕਿੰਨੇ ਦੇਰ ਬਾਅਦ ਕਰੋਗੇ?
ਇਹ ਅਨੰਤ ਚਤੁਰਦਸ਼ੀ ਦੇ ਦਿਨ ਅਸੀਂ ਗਣਪਤੀ ਜੀ ਨੂੰ ਲੈ ਕੇ ਆਉਂਦੇ ਹਾਂ ਘਰ। ਅਤੇ ਚਤੁਰਥੀ ਤਿਥੀ ਜਿਹੜੀ ਹੁੰਦੀ ਹੈ, ਉਸ ਦਿਨ ਅਸੀਂ ਲੈ ਕੇ ਆਉਂਦੇ ਹਾਂ। ਪੂਰੇ ਵਿਸ਼ਵ 'ਚ, ਪੂਰੇ ਭਾਰਤ 'ਚ ਉਸ ਦਿਨ ਹੀ ਇਹਨਾਂ ਨੂੰ ਆਪਣੇ ਘਰ ਲਿਆਉਣ ਦੀ ਪਰੰਪਰਾ ਹੈ। ਔਰ ਕਈ ਇੱਕ ਦਿਨ ਦੇ, ਡੇਢ ਦਿਨ ਦੇ ਗਣਪਤੀ ਸਥਾਪਿਤ ਕਰਦੇ ਆ, ਕਈ ਢਾਈ ਦਿਨ ਦੇ ਕਰਦੇ ਆ, ਮਤਲਬ 5 ਦਿਨ ਦੇ, ਜਿਹਦੀ ਸ਼ਰਧਾ ਹੁੰਦੀ ਹੈ, ਜ਼ਿਆਦਾ ਤੋਂ ਜ਼ਿਆਦਾ 11 ਦਿਨ ਦੇ ਗਣਪਤੀ ਜਿਹੜੇ ਆ, ਉਹ ਆਪਣੇ ਘਰ ਸਥਾਪਿਤ ਕਰਦੇ ਆ।
ਜਿਸ ਦਿਨ ਮਹਾਰਾਜ ਨੂੰ ਘਰ ਲਿਆਂਦਾ, ਕੈਮਰੇ ਤੇ ਤਸਵੀਰਾਂ ਮੈਂ ਵਿਖਾਈ ਜਾਵਾਂਗਾ, ਤੁਹਾਡੇ ਪਰਿਵਾਰ ਨੇ ਸਾਂਝੀਆਂ ਕੀਤੀਆਂ, ਬੜੇ ਖੁਸ਼ੀ ਨਾਲ, ਬੜੇ ਬੈਂਡ ਵਾਜੇ ਵਜਾ ਕੇ, ਨੱਚਦੇ ਹੋਏ, ਝੂਮਦੇ ਹੋਏ ਪੂਰੀ ਆਸਥਾ 'ਚ। ਪਰ ਥੋੜ੍ਹਾ ਆਪਣੇ ਮੂੰਹੋਂ ਤੁਸੀਂ ਦੱਸੋ, ਜਦੋਂ ਲੈ ਕੇ ਆਏ ਤੁਸੀਂ, ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਦੀ ਮਨ ਵਿੱਚ ਗੱਲ ਚੱਲ ਰਹੀ ਸੀ, ਕਿਸ ਤਰ੍ਹਾਂ ਦੀ ਭਗਤੀ ਭਾਵਨਾ ਸੀ?
ਜਦੋਂ ਅਸੀਂ ਲੈ ਕੇ ਆਏ ਹਾਂ, ਸਾਨੂੰ ਮਹੀਨਾ ਪਹਿਲਾਂ ਹੀ ਚਾਅ ਚੜ੍ਹਿਆ ਹੋਇਆ ਸੀ ਵੀ ਗਣਪਤੀ ਜੀ ਨੇ ਆਉਣਾ ਹੈ। ਅਸੀਂ ਤਾਂ ਮਹੀਨਾ ਪਹਿਲਾਂ ਤੋਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਮਨ 'ਚ ਬਹੁਤ ਉਲਾਸ, ਸਾਡਾ ਹੀ ਨਹੀਂ, ਸਾਰਿਆਂ ਦਾ, ਜਿਹੜੇ ਨਾਲ ਚੱਲਦੇ ਆ, ਜਿਹੜੇ ਨਾਲ ਸਾਡੇ ਲੈ ਕੇ ਆਉਂਦੇ ਗਣਪਤੀ ਜੀ ਨੂੰ, ਅਸੀਂ ਬੈਂਡ ਬਾਜਿਆਂ ਨਾਲ ਲੈ ਕੇ ਆਉਂਦੇ ਹਾਂ। ਪੂਰੀ ਗਲੀ ਮੁਹੱਲਾ ਸਾਡਾ ਸਾਰਾ ਹੀ ਨਾਲ ਮਿਲ ਕੇ ਲੈ ਕੇ ਆਉਂਦੇ ਹਾਂ ਇਹਨਾਂ ਨੂੰ ਬੜੀ ਖੁਸ਼ੀ ਦੇ ਨਾਲ, ਔਰ ਬਹੁਤ ਹੀ ਉਤਸ਼ਾਹ, ਬੜੇ ਪ੍ਰੇਮ ਨਾਲ, ਬੜੀ ਭਗਤੀ ਦੇ ਨਾਲ ਅਸੀਂ ਇਹਨਾਂ ਨੂੰ ਲੈ ਕੇ ਆਉਂਦੇ ਹਾਂ ਘਰ।
ਭੈਣ ਜੀ, ਆਫ ਕੈਮਰਾ ਕਾਫੀ ਤੁਹਾਡੇ ਨਾਲ ਵਿਚਾਰ ਚਰਚਾ ਹੋਈ ਔਰ ਮੈਨੂੰ ਵੀ ਅੱਜ ਥੋੜ੍ਹਾ ਬਹੁਤ ਗਿਆਨ ਮਿਲਿਆ ਮਹਾਰਾਜ ਬਾਰੇ। ਜਿਹੜਾ 11 ਦਿਨ ਦੀ ਵਿਧੀ ਵਿਧਾਨ, ਪੂਜਾ, ਸਤਸੰਗ, ਇਹਦੇ ਬਾਰੇ ਥੋੜ੍ਹੀ ਦਰਸ਼ਕਾਂ ਨਾਲ ਗੱਲ ਸਾਂਝੀ ਕਰੀਏ, ਇਹ 11 ਦਿਨ ਹੀ ਕਿਉਂ ਮੰਨੇ ਗਏ ਆ?
ਜਿਹੜੇ ਗਣਪਤੀ ਗਣੇਸ਼ ਮਹਾਰਾਜ ਸੀ ਨਾ, ਜਿਹੜੇ ਵੇਦ ਵਿਆਸ ਜੀ ਮਹਾਭਾਰਤ, ਜਿਹੜਾ ਮਹਾਕਾਵਿ ਹੈ ਸਾਡਾ, ਉਹਦੀ ਰਚਨਾ ਕਰ ਰਹੇ ਸੀਗੇ, ਤੇ ਉਹਨਾਂ ਨੂੰ ਲਿਖਣ ਵਾਸਤੇ ਵੀ ਉਹ ਕੋਈ ਬਹੁਤ ਹੀ ਜਿਹੜੇ ਉੱਚ ਉਹਦੇ ਵਾਲੇ ਸੀਗੇ ਨਾ, ਉਹ ਚਾਹੀਦੇ ਸੀਗੇ ਵੀ ਜਿਹੜੇ ਬਹੁਤ ਹੀ ਕਰਨੀ ਵਾਲੇ ਹੋਣ, ਉਹ ਹੀ ਲਿਖ ਸਕਦੇ ਹੈ, ਵੀ ਗਣਪਤੀ ਤੋਂ ਜ਼ਿਆਦਾ ਹੋਰ ਕੋਈ ਹੋ ਹੀ ਨਹੀਂ ਸੀ ਸਕਦਾ। ਇਸ ਕਰਕੇ ਜਿਹੜੇ ਵੇਦ ਵਿਆਸ ਜੀ ਨਾ, ਉਹਨਾਂ ਨੇ ਇਹਨਾਂ ਨੂੰ, ਗਣਪਤੀ ਜੀ ਨੂੰ ਪ੍ਰਾਰਥਨਾ ਕੀਤੀ ਵੀ ਮਹਾਭਾਰਤ ਕਾਵਿ ਦੀ ਰਚਨਾ ਕਰਨੀ ਹੈ। ਤੇ ਗਣਪਤੀ ਕਹਿਣ ਲੱਗੇ ਕਿ ਮੈਂ ਜਦੋਂ ਤੁਸੀਂ ਬੋਲੋਗੇ ਨਾ, ਤੇ ਮੇਰੀ ਕਲਮ ਰੁਕਣੀ ਨਹੀਂ ਚਾਹੀਦੀ, ਵੀ ਤੁਸੀਂ ਬੋਲੀ ਜਾਇਓ ਔਰ ਮੈਂ ਲਿਖੀ ਜਾਊਂਗਾ। ਜਿੱਥੋਂ ਵੀ ਤੁਸੀਂ ਬੋਲਣਾ ਬੰਦ ਕਰਤਾ, ਮੇਰੀ ਕਲਮ ਉੱਥੇ ਰੁਕ ਜਾਏਗੀ। ਤੇ ਵੇਦ ਵਿਆਸ ਜੀ ਨੇ 11 ਦਿਨ ਤੱਕ ਨਿਰੰਤਰ ਬਿਨਾਂ ਰੁਕੇ ਜਿਹੜੀ ਮਹਾਕਾਵਿ ਹੈਗਾ ਸੀਗਾ ਮਹਾਭਾਰਤ ਦਾ, ਉਹ ਲਿਖਵਾਇਆ ਗਣੇਸ਼ ਜੀ ਤੋਂ। ਤੇ ਜਦੋਂ 11ਵੇਂ, ਮਤਲਬ 11 ਦਿਨ ਹੋ ਗਏ, ਕੰਪਲੀਟ ਹੋ ਗਈ ਮਹਾਭਾਰਤ ਜਿਹੜਾ ਕਾਵਿ ਸੀਗਾ, ਉਸ ਤੋਂ ਬਾਅਦ ਗਣੇਸ਼ ਜੀ ਦਾ ਸਰੀਰ ਇੱਕਦਮ ਤਪਣਾ ਸ਼ੁਰੂ ਹੋ ਗਿਆ। ਬਈ ਲਿਖ ਕੇ ਨਾਨ ਸਟਾਪ ਲਿਖਣਾ ਤੇ ਉਹਨਾਂ ਦਾ ਸਰੀਰ ਤਪਣਾ ਸ਼ੁਰੂ ਹੋ ਗਿਆ। ਤੇ ਫਿਰ ਵੇਦ ਵਿਆਸ ਜੀ ਨੇ ਉਹਨਾਂ ਦੇ ਸਰੀਰ 'ਤੇ ਮਿੱਟੀ ਦਾ ਲੇਪ ਕੀਤਾ ਔਰ ਉਹਨਾਂ ਨੂੰ ਮਿੱਟੀ ਦਾ ਲੇਪ ਕਰਨ ਤੋਂ ਬਾਅਦ ਵੀ, ਮਤਲਬ ਜਦੋਂ ਉਹਨਾਂ ਦੀ ਤਪਣ ਨਹੀਂ ਸੀ ਲੱਗ ਰਿਹਾ ਕਿ ਠੰਡੀ ਹੋਈ ਹੈ, ਤੇ ਉਹਨਾਂ ਨੂੰ ਫਿਰ ਉਹਨਾਂ ਨੇ ਜਿਹੜਾ ਜਲ ਦੇ ਵਿੱਚ ਮਤਲਬ ਇਸ਼ਨਾਨ ਕਰਵਾਇਆ। ਉਦੋਂ ਤੋਂ ਇਹ ਪਰੰਪਰਾ ਬਣੀ ਹੈ ਕਿ ਉਹਨਾਂ ਨੂੰ ਜਲ 'ਚ ਇਸ਼ਨਾਨ ਕਰਨਾ ਹੈ। ਹੁਣ ਕਈ ਲੋਕ ਇਹ ਵੀ ਕਹਿੰਦੇ ਆ ਬਈ ਇਹ ਜੇ ਉਹ ਤਾਂ ਇੰਨੇ ਸੀਗੇ, ਐਡੇ ਵੱਡੇ, ਮਤਲਬ ਭਗਵਾਨ ਹੈ ਖੁਦ, ਤੇ ਉਹਨਾਂ ਨੂੰ ਕੀ ਲੋੜ ਹੈ ਵੀ ਉਹਨਾਂ ਨੂੰ ਤਪਣ ਦੀ ਕੀ ਲੋੜ ਹੈ? ਇਹ ਸਾਰੀ ਮਾਇਆ ਹੁੰਦੀ ਉਹਨਾਂ ਦੀ। ਇਹ ਸਾਰੀ ਜਿਹੜੀ ਸ੍ਰਿਸ਼ਟੀ ਹੈ, ਉਹਨਾਂ ਨੂੰ ਦਿਖਾਉਣ ਵਾਸਤੇ, ਉਹਨਾਂ ਦੀ ਮਤਲਬ ਉਹਨਾਂ ਨੂੰ ਚਲਾਉਣ ਵਾਸਤੇ ਜਾਂ ਉਹਨਾਂ ਲਈ ਇਹ ਮਾਇਆ ਉਹੀ ਰਚਦੇ, ਉਹੀ ਕਰਦੇ, ਉਹਨਾਂ ਦੀਆਂ ਉਹੀ ਜਾਣ ਸਕਦੇ ਲੀਲਾ, ਅਸੀਂ ਤਾਂ ਸਿਰਫ ਕਹਿ ਹੀ ਸਕਦੇ ਹਾਂ।
ਨੈੱਟ 'ਤੇ ਵੇਖਿਆ, ਹੁਣ ਤਾਂ ਸੋਸ਼ਲ ਮੀਡੀਆ ਜ਼ਮਾਨਾ, ਆਮ ਕਰਕੇ ਜਾਣਕਾਰੀ ਮਿਲ ਜਾਂਦੀ ਹੈ। ਮੈਂ ਵੀ ਸਰਚ ਕੀਤਾ ਇੱਕ ਵਾਰੀ ਕਿ ਮਾਨਾ ਗਾਓਂ ਪੈਂਦਾ ਇੱਕ, ਉੱਥੋਂ ਸਰਸਵਤੀ ਨਦੀ ਜਦੋਂ ਨਿਕਲਦੀ ਹੈ। ਇਹ ਵੀ ਥੋੜ੍ਹੀ ਗੱਲ ਸਾਂਝੀ ਕਰੀਏ ਦਰਸ਼ਕਾਂ ਨਾਲ, ਕਿਉਂਕਿ ਇਹ ਸੁਣਿਆ ਗਿਆ, ਕਥਾਵਾਂ ਦੇ ਵਿੱਚ ਵੀ ਇਹ ਲਿਖਿਆ ਗਿਆ, ਸੱਚਾਈ ਹੈ ਕਿ ਜਦੋਂ ਗਣੇਸ਼ ਮਹਾਰਾਜ ਜੀ ਸਭ ਕੁਝ ਲਿਖ ਰਹੇ ਸੀ ਤੇ ਸ਼ੋਰ ਸ਼ਰਾਬਾ ਹੋ ਰਿਹਾ ਸੀ। ਮੈਂ ਤੁਹਾਡੇ ਮੂੰਹੋਂ ਥੋੜ੍ਹਾ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ।
ਹਾਂਜੀ, ਇਹ ਉੱਥੇ ਲਿਖ ਰਹੇ ਸੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਉੱਥੇ ਹੀ ਮਹਾਕਾਵਿ ਦੀ ਰਚਨਾ ਹੋਈ ਹੈ। ਤੇ ਉਹ ਜਦੋਂ ਨਦੀ ਬੜੇ ਵੇਗ ਨਾਲ ਆਉਂਦੀ ਹੈ ਤੇ ਸ਼ੋਰ ਤਾਂ ਆਉਂਦਾ ਹੀ ਹੈ ਨਦੀ ਦਾ। ਤੇ ਉੱਥੇ ਉਹਨਾਂ ਨੇ ਉਹਨਾਂ ਨੂੰ, ਸਰਸਵਤੀ ਨਦੀ ਨੂੰ ਸ਼ਰਾਪ ਦਿੱਤਾ ਸੀ ਕਿ ਮਤਲਬ ਸ਼ਾਂਤ ਹੋ ਕੇ, ਸ਼ਾਂਤ ਹੋ ਜਾਏਗੀ। ਉਸ ਤੋਂ ਬਾਅਦ ਉਹ ਉੱਥੇ ਆਵਾਜ਼ ਨਹੀਂ ਹੁੰਦੀ ਨਦੀ ਦੀ, ਸਰਸਵਤੀ ਨਦੀ ਉੱਥੇ ਸ਼ਾਂਤ ਹੋ ਕੇ ਬੈਠ
ਭੈਣ ਜੀ, ਅਕਲ ਹੈਰਾਨ ਹੋ ਜਾਂਦੀ। ਮੈਂ ਵੀ ਸੋਸ਼ਲ ਮੀਡੀਆ ਤੇ ਵੇਖਿਆ, ਬਕਾਇਦਾ ਉੱਥੇ ਜਾ ਜਾ ਕੇ ਲੋਕ ਦੱਸਦੇ ਆ ਕਿ ਇਹ ਸਰਸਵਤੀ ਆ ਰਹੀ ਹੈ ਔਰ ਉੱਥੋਂ ਫਿਰ ਅਲੋਪ ਹੋ ਜਾਂਦੀ ਹੈ। ਜੇ ਗੱਲ ਕਰੀਏ ਤੇ ਇਹ ਅਕਲ ਹੈਰਾਨ ਹੋ ਜਾਂਦੀ ਹੈ ਕਿ ਇਹ ਕਿੱਦਾਂ ਹੋਇਆ, ਪਰ ਜੋ ਵੇਦਾਂ ਸ਼ਾਸਤਰਾਂ 'ਚ ਲਿਖਿਆ, ਉਹ ਗੱਲ ਜਿਹੜੀ ਸਪਸ਼ਟ ਹੈ।
ਮੈਂ ਤੁਹਾਨੂੰ ਪਹਿਲੇ ਹੀ ਕਿਹਾ ਕਿ ਇਹ ਉਹਨਾਂ ਦੀ ਲੀਲਾ ਹੈ। ਅਸੀਂ ਤਾਂ ਕੁਛ ਨਹੀਂ ਕਰ ਸਕਦੇ, ਅਸੀਂ ਤਾਂ ਸਿਰਫ ਉਹਨਾਂ ਨੂੰ ਯਾਦ ਕਰ ਸਕਦੇ ਹਾਂ, ਉਹਨਾਂ ਨੂੰ ਲਿਆ ਸਕਦੇ ਹਾਂ। ਮਤਲਬ ਅਸੀਂ ਵੀ ਕੌਣ ਹੁੰਦੇ ਲਿਆਉਣ ਵਾਲੇ? ਉਹ ਸਾਨੂੰ ਚੁਣਦੇ ਆ, ਅਸੀਂ ਨਹੀਂ ਉਹਨਾਂ ਨੂੰ ਕਹਿੰਦੇ, ਉਹ ਸਾਨੂੰ ਚੁਣਦੇ ਆ ਕਿ ਅਸੀਂ ਹੁਣ ਲੈ ਕੇ ਆਈਏ, ਉਹ ਸਾਡੇ ਘਰ ਆਉਣ, ਉਹਨਾਂ ਦੀ ਕਿਰਪਾ ਹੈ, ਸਾਡਾ ਇਹਦੇ 'ਚ ਕੁਛ ਨਹੀਂ। ਮੈਂ ਬਹੁਤ ਹੀ ਆਪਣੇ ਆਪ ਨੂੰ ਭਾਗਸ਼ਾਲੀ ਸਮਝਦੀ ਹਾਂ, ਮੇਰਾ ਪਰਿਵਾਰ, ਕਿ ਉਹ ਸਾਡੇ ਘਰ ਆਏ, ਉਹਨਾਂ ਨੇ ਇੰਨੀ ਕਿਰਪਾ ਕੀਤੀ ਔਰ ਹਮੇਸ਼ਾ ਕਿਰਪਾ ਕਰਦੇ ਰਹਿਣ।
ਤੁਹਾਡੀਆਂ ਅੱਖਾਂ ਨਮ ਹੋ ਗਈਆਂ, ਭਾਵੁਕ ਹੋ ਗਏ ਹੋ। ਮੈਂ ਥੋੜ੍ਹਾ ਇਹ ਵੀ ਪੁੱਛਣਾ ਚਾਹੁੰਦਾ, ਮੂਰਤੀ ਬੜੀ ਪਿਆਰੀ ਹੈ, ਕਿਉਂਕਿ ਭਗਵਾਨ ਤੇ ਹਰ ਰੂਪ 'ਚ ਹੀ ਪਿਆਰੇ ਹੁੰਦੇ ਆ, ਪਰ ਜਦੋਂ ਮੈਂ ਆਇਆ, ਮੈਂ ਸਭ ਤੋਂ ਪਹਿਲਾਂ ਇਹ ਸ਼ਾਟ ਕੀਤਾ ਤੇ ਮੂਰਤੀ ਇੰਨੀ ਪਿਆਰੀ ਹੈ, ਕਿੱਥੋਂ ਲੈ ਕੇ ਆਏ ਹੋ? ਮੈਂ ਕੀਮਤ ਨਹੀਂ ਪੁੱਛਾਂਗਾ, ਤੁਸੀਂ ਦੱਸਿਆ ਆਫ ਕੈਮਰਾ ਵੀ ਸਾਡੇ ਵਾਸਤੇ ਅਨਮੋਲ ਹੈ, ਇਹਦੀ ਕੋਈ ਕੀਮਤ ਨਹੀਂ, ਪਰ ਇਹ ਮੂਰਤੀ ਕਿੱਥੋਂ ਲੈ ਕੇ ਆਏ ਹੋ? ਫਿਰ ਕਿੱਦਾਂ ਤੁਸੀਂ ਇਹਦਾ ਆਰਡਰ ਕਰਦੇ ਹੋ ਜਾਂ ਕਿੱਦਾਂ ਲੈਣ ਜਾਂਦੇ ਹੋ, ਕਿੱਦਾਂ ਸਿਲੈਕਟ ਕਰਦੇ ਹੋ ਕਿ ਇਹੀ ਮੂਰਤੀ ਲੈ ਕੇ ਆਉਣੀ ਹੈ ਜਾਂ ਕਿੱਦਾਂ ਦੀ ਮੂਰਤੀ ਲੈ ਕੇ ਆਉਣੀ ਹੈ?
ਪਹਿਲਾਂ ਤਾਂ ਮੈਂ ਤੁਹਾਡੀ ਗੱਲ ਕੱਟਦੀ ਹਾਂ, ਅਸੀਂ ਸਿਲੈਕਟ ਨਹੀਂ ਕਰਦੇ, ਉਹ ਸਾਨੂੰ ਸਿਲੈਕਟ ਕਰਦੇ ਆ।
ਠੀਕ ਹੈ।
ਅਸੀਂ ਨਹੀਂ ਕਰਦੇ। ਇਹ ਜਲੰਧਰ ਰੋਡ 'ਤੇ ਪੰਡਾਲ ਹੈ, ਉੱਥੇ ਮੂਰਤੀਆਂ ਕਾਫੀ ਸੰਖਿਆ 'ਚ ਮੂਰਤੀਆਂ ਰੱਖੀਆਂ ਹੁੰਦੀਆਂ ਉਹਨਾਂ ਨੇ, ਅਤੇ ਅਸੀਂ ਉੱਥੋਂ ਦੇਖ ਕੇ ਫਿਰ ਜਿਹੜੇ ਗਣਪਤੀ ਨੇ ਸਾਡੇ ਘਰ ਆਉਣਾ ਹੁੰਦਾ, ਉਹ ਸਾਨੂੰ ਚੁਣਦੇ ਆ ਵੀ ਅਸੀਂ ਤੁਹਾਡੇ ਘਰ ਜਾਣਾ। ਅਸੀਂ ਨਹੀਂ ਚੁਣਦੇ। ਫਿਰ ਅਸੀਂ ਉਹਨਾਂ ਨੂੰ ਕਹਿ ਆਉਂਦੇ ਹਾਂ ਵੀ ਇਹਨਾਂ ਨੇ ਸਾਡੇ 'ਤੇ ਕਿਰਪਾ ਕਰਨੀ ਆ, ਫਿਰ ਉਹ ਨੰਬਰ ਲਿਖ ਦਿੰਦੇ ਵਿੱਚ।
ਕਹਿੰਦੇ ਮੈਂ ਸੁਪਨਾ ਸੁਣਾਵਾਂ, ਕੱਲ੍ਹ ਰਾਤ ਦਾ ਮਈਆ ਨਾਲ ਗੱਲਾਂ ਕੀਤੀਆਂ। ਕਦੀ ਭਗਵਾਨ ਤੁਹਾਡੇ ਸੁਪਨੇ 'ਚ ਵੀ ਆਏ ਆ? ਕਦੀ ਪਰਿਵਾਰ ਦੇ ਸੁਪਨੇ 'ਚ ਵੀ ਆਏ? ਕਿਉਂਕਿ ਜਿਹਨੂੰ ਅਸੀਂ ਮੰਨਦੇ ਹਾਂ, ਆਸਥਾ
ਮੈਂ ਤੁਹਾਨੂੰ ਦੱਸਦੀ ਹਾਂ ਗੱਲ। ਅਸੀਂ ਪਹਿਲੇ ਇੱਕ ਮੂਰਤੀ ਮਤਲਬ ਦੇਖ ਕੇ ਆਏ ਸੀ। ਮੇਰੀ ਬੇਟੀ ਦੇ ਸੁਪਨੇ 'ਚ ਬਾਰ-ਬਾਰ ਉਹ ਦੂਸਰੀ ਮੂਰਤੀ ਜਿਹੜੀ ਇਹ ਲੈ ਕੇ ਆਉਣੀ ਸੀ ਨਾ, ਇਹੀ ਮੂਰਤੀ ਆਈ ਜਾ ਰਹੀ ਸੀ ਕਿ ਮੰਮਾ, ਅਸੀਂ ਉਹੀ ਲੈ ਕੇ ਆਉਣੀ, ਉਹੀ ਲੈ ਕੇ ਆਉਣੀ ਆ। ਫਿਰ ਦੁਬਾਰਾ ਮਤਲਬ ਉਹਨਾਂ ਨੂੰ ਕਹਿ ਕੇ ਆਏ ਵੀ ਉਹਨਾਂ ਦੀ ਇੱਛਾ ਕਿ ਉਹਨਾਂ ਨੇ ਆਉਣਾ ਸੀ ਸਾਡੇ ਘਰ, ਸਾਡੀ ਕੋਈ ਇੱਛਾ ਨਹੀਂ। ਉਹਨਾਂ ਦੀ ਇੱਛਾ ਸੀ ਕਿ ਬਾਰ-ਬਾਰ ਉਹਨੂੰ ਸਭ ਆ ਰਿਹਾ ਸੀਗਾ ਕਿ ਮੇਰਾ ਸਰੂਪ, ਇਹ ਵਾਲਾ ਸਰੂਪ ਆਉਣਾ ਹੈ ਘਰ, ਅਤੇ ਇਹ ਉਹਨਾਂ ਦੀ ਇੱਛਾ ਹੈ ਵੀ ਉਹਨਾਂ ਨੇ ਆਉਣਾ ਸੀ ਔਰ ਉਹੀ ਆਏ। ਫਿਰ ਅਸੀਂ ਦੁਬਾਰਾ ਜਾ ਕੇ ਕਹਿ ਕੇ ਆਏ ਉਹਨਾਂ ਨੂੰ ਬਈ ਇਹ ਵਾਲੇ ਗਣਪਤੀ ਵੀ ਕਿਰਪਾ ਸਾਡੇ 'ਤੇ ਕਰਨ।
6 ਤਰੀਕ ਨੂੰ ਵਿਸਰਜਨ ਕਰੋਗੇ ਜਾ ਕੇ ਬਿਆਸ ਦਰਿਆ ਦੇ ਵਿੱਚ, ਤੁਸੀਂ ਦੱਸਿਆ। ਪਿਛਲੇ ਸਾਲ ਜਦੋਂ ਵਿਸਰਜਨ ਕੀਤਾ, ਕੋਈ ਯਾਦਾਂ ਮਨ 'ਚ ਹੋਣਗੀਆਂ, ਕਿਉਂਕਿ ਮੇਰੇ ਕੋਲ ਕਲਿੱਪ ਪਹੁੰਚੀ ਹੈ ਤੁਹਾਡੇ ਪਰਿਵਾਰ ਵੱਲੋਂ, ਮੈਂ ਨਾਲ ਨਾਲ ਉਹ ਸਾਂਝੀ ਕਰਾਂਗਾ, ਕਿਉਂਕਿ 6 ਤਰੀਕ ਦੂਰ ਹੈ, ਪਰ ਮੈਂ ਚਾਹੁੰਦਾ ਕਿ ਦਰਸ਼ਕ ਉਹ ਸਾਰਾ ਸੀਨ ਵੇਖਣ, ਵੇਖਿਆ ਵੀ ਹੋਏਗਾ ਸੋਸ਼ਲ ਮੀਡੀਆ ਤੇ, ਪਰ ਸਾਡੇ ਚੈਨਲ ਦੇ ਜ਼ਰੀਏ ਵੇਖਣ ਕਿ ਜਦੋਂ ਵਿਸਰਜਨ ਕਰੀਦਾ, ਕਿੱਦਾਂ ਦੀ ਸ਼ਰਧਾ, ਕਿੱਦਾਂ ਦੀ ਭਾਵਨਾ ਹੁੰਦੀ ਹੈ। ਹੋ ਸਕਦਾ 6 ਤਰੀਕ ਨੂੰ ਅਸੀਂ ਨਾ ਜਾਈਏ ਨਾਲ, ਪਤਾ ਨਹੀਂ ਕਿਸਮਤ 'ਚ ਹੈ ਜਾਂ ਨਹੀਂ ਹੈ, ਤੁਸੀਂ ਤਾਂ ਨਿਯੋਤਾ ਦਿੱਤਾ, ਪਰ ਮੈਂ ਉਹ ਪਲ ਸਾਂਝੇ ਕਰਨਾ ਚਾਹੁੰਦਾ ਕਿ ਪਿਛਲੇ ਸਾਲ ਜਦੋਂ ਗਏ, ਇਸ ਸਾਲ ਦੀ ਤਿਆਰੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ?
ਬਹੁਤ ਉਲਾਸ ਦਾ ਮਾਹੌਲ ਹੁੰਦਾ ਔਰ ਇੱਕ ਇੱਕ ਇੰਨੇ ਦਿਨ ਗਣਪਤੀ ਕੋਲ ਹੁੰਦੇ ਆ ਸਾਡੇ, ਤੇ ਇਹ ਬਹੁਤ ਹੀ ਭਾਵੁਕ ਪਲ ਵੀ ਹੁੰਦਾ ਹੈ ਉਹਨਾਂ ਨੂੰ ਵਿਸਰਜਨ ਕਰਨਾ।
ਵਿਛੋੜਾ, ਵਿਛੋੜਾ।
ਹਾਂ, ਕਿ ਜਿਵੇਂ ਹੁਣ ਰੌਣਕ ਲੱਗੀ ਹੁੰਦੀ, ਅਸੀਂ ਘਰ ਸਾਡਾ ਨਾ ਐਵੇਂ ਲੱਗਦਾ ਕਿ ਭਰਿਆ ਭਰਿਆ, ਸਾਕਸ਼ਾਤ ਬੈਠੇ ਹੋਏ ਆ। ਔਰ ਜਦੋਂ ਇਹ ਚਲੇ ਜਾਂਦੇ ਆ, ਮਤਲਬ ਜਾਂਦੇ ਕਿਤੇ ਵੀ ਨਹੀਂ ਹੈ, ਇੱਥੇ ਹੀ ਰਹਿੰਦੇ ਆ। ਪਰ ਇੱਕ ਇਹ ਹੈਗਾ ਕਿ ਸਾਡੇ ਸਨਾਤਨ ਪਰੰਪਰਾ 'ਚ ਕਿ ਕਈ ਵਾਰੀ ਇਹ ਵੀ ਕਹਿੰਦੇ ਆ ਕਿ ਜਿਹੜੇ ਗਣਪਤੀ ਆ, ਉਹਨਾਂ ਦਾ ਤੁਸੀਂ ਵਿਸਰਜਨ ਕਰ ਦੋਗੇ ਤੇ ਫਿਰ ਅੱਗੇ ਪੂਜਾ ਕਿਸ ਤਰ੍ਹਾਂ ਕਰਨੀ ਹੈ? ਸਾਡੀ ਜਿਹੜੀ ਸਨਾਤਨ ਪਰੰਪਰਾ ਹੈ, ਉਹਦੇ 'ਚ ਹਰ ਦੇਵਤਾ ਦਾ, ਗਣਪਤੀ ਜੀ ਦਾ ਵੀ, ਹਰ ਦੇਵਤਾ ਦਾ ਪੂਜਾ ਤੋਂ ਪਹਿਲੇ ਅਸੀਂ ਆਵਾਹਨ ਕਰਦੇ ਹਾਂ। ਔਰ ਪੂਜਾ ਕਰਨ ਤੋਂ ਬਾਅਦ ਚਾਹੇ ਇੱਕ ਦਿਨ ਦੀ ਕਰੀਏ, 2 ਦਿਨ ਦੀ ਕਰੀਏ, ਫਿਰ ਉਹਨਾਂ ਨੂੰ ਆਪਣੇ ਧਾਮ ਭੇਜਣ ਲਈ ਅਸੀਂ ਆਰਤੀ ਕਰਦੇ ਹਾਂ ਜਾਂ ਵਿਸਰਜਨ ਕਰਦੇ ਹਾਂ। ਮਤਲਬ ਇਹ ਪਰੰਪਰਾ ਬਣੀ ਹੋਈ ਹੈ ਵੀ ਉਹਨਾਂ ਨੂੰ ਆਪਣੇ ਧਾਮ ਜਾਣ ਲਈ ਅਸੀਂ ਕਹਿੰਦੇ ਹਾਂ ਕਿ ਹੁਣ ਸਾਡੇ ਤੁਸੀਂ ਆਏ ਹੋ, ਸਾਡੇ ਜੋ ਵੀ ਮਾਂਗਲਿਕ ਕਾਰਜ ਹੋਏ ਆ, ਅਸੀਂ ਤੁਹਾਡਾ ਆਵਾਹਨ ਕੀਤਾ, ਫਿਰ ਭਗਵਾਨ ਆਪਣੇ ਧਾਮ ਜਾਂਦੇ ਆ। ਫਿਰ ਜਦੋਂ ਕੋਈ ਮਾਂਗਲਿਕ ਕਾਰਜ ਹੁੰਦਾ, ਇਹ ਨਹੀਂ ਕਿ ਸਾਲ ਬਾਅਦ ਹੀ ਹੋਣਾ ਹੈ। ਹੁਣ ਜੇ ਅਸੀਂ ਕੱਲ੍ਹ ਵੀ ਗਣਪਤੀ ਜੀ ਨੂੰ ਵਿਸਰਜਨ ਤੋਂ ਬਾਅਦ ਸਾਡੇ ਘਰ ਕੋਈ ਪੂਜਾ ਹੋਏ ਤੇ ਅਸੀਂ ਆਵਾਹਨ ਕਰਾਂਗੇ ਉਹਨਾਂ ਦਾ ਤੇ ਫਿਰ ਉਹਨਾਂ ਨੂੰ ਬੁਲਾਵਾਂਗੇ ਤੇ ਉਹ ਆਉਣਗੇ। ਇਹ ਨਹੀਂ ਹੈ ਵੀ ਸਾਲ ਬਾਅਦ ਹੀ ਆਉਣਗੇ, ਵੀ ਕਈ ਕਹਿੰਦੇ ਵੀ ਦੀਵਾਲੀ ਤੇ ਤੁਸੀਂ ਕੀ ਕਰਨਾ ਹੈ, ਵਿਸਰਜਨ ਕਰਤਾ। ਇਹ ਗੱਲ ਨਹੀਂ ਹੈ, ਜਦੋਂ ਵੀ ਭਗਵਾਨ ਜੀ ਨੂੰ ਬੁਲਾਉਂਦੇ ਹਾਂ, ਉਹ ਆਉਂਦੇ ਆ। ਇਹ ਇੱਕ ਪਰੰਪਰਾ ਹੈ।
ਇੱਕ ਸਵਾਲ ਹੋਰ ਆ ਗਿਆ, ਲੱਡੂਆਂ ਦਾ ਭੋਗ, ਕਿਉਂਕਿ ਭੇਟਾਂ 'ਚ ਸੁਣੀਦਾ ਵਾ, ਭਜਨਾਂ 'ਚ ਸੁਣੀਦਾ ਵਾ, ਲੱਡੂਆਂ ਦਾ ਜ਼ਿਕਰ ਜ਼ਰੂਰ ਆਉਂਦਾ। ਥੋੜ੍ਹਾ ਇਹ ਵੀ ਜ਼ਿਕਰ ਸਾਂਝਾ ਕਰੀਏ, ਮੈਂ ਨਾਲ ਨਾਲ ਫੋਟੋ ਵੀ ਵਿਖਾਵਾਂਗਾ ਸਕਰੀਨ 'ਤੇ ਕਿ ਲੱਡੂਆਂ ਦਾ ਭੋਗ ਲਗਾਇਆ ਜਾਂਦਾ। ਇਹਨੂੰ ਲੱਡੂਆਂ ਨੂੰ ਹੋਰ ਕੀ ਕਹਿੰਦੇ ਆ?
ਇਹ ਇੱਕ ਤਾਂ ਮੈਂ ਤੁਹਾਨੂੰ ਦੱਸਾਂ, ਸਾਡੇ ਜਿੰਨੇ ਵੀ ਦੇਵੀ ਦੇਵਤਾ ਹੈ ਨਾ, ਅਲੱਗ-ਅਲੱਗ ਜਿਹੜੇ ਸਰੂਪਾਂ ਦੇ ਆ, ਉਹ ਅਲੱਗ-ਅਲੱਗ ਭੋਗ ਉਹਨਾਂ ਦੇ ਲੱਗਦੇ ਆ। ਜਿਵੇਂ ਭਗਵਾਨ ਜੀ ਨੂੰ ਮੱਖਣ ਦਾ ਭੋਗ ਲੱਗਦਾ ਹੈ, ਕ੍ਰਿਸ਼ਨ ਜੀ ਨੂੰ ਮੱਖਣ ਦਾ ਭੋਗ ਲੱਗਦਾ ਹੈ, ਰਾਮ ਜੀ ਨੂੰ ਵੀ ਮੱਖਣ ਮਿਸ਼ਰੀ ਦਾ ਭੋਗ ਲੱਗਦਾ ਹੈ, ਬਜਰੰਗ ਬਲੀ ਨੂੰ ਲੱਡੂਆਂ ਦਾ, ਬੂੰਦੀ ਦਾ ਭੋਗ ਲੱਗਦਾ ਹੈ। ਇਸੇ ਤਰ੍ਹਾਂ ਹੀ ਭਗਵਾਨ ਜੀ ਨੂੰ ਮੋਦਕ ਦਾ ਭੋਗ ਲੱਗਦਾ ਹੈ। ਮਤਲਬ ਹਿੰਦੀ 'ਚ ਮੈਨੂੰ ਇਹ ਪੱਕੇ ਤੌਰ 'ਤੇ ਤਾਂ ਪਤਾ ਨਹੀਂ, ਮਹਾਰਾਸ਼ਟਰੀਅਨ 'ਚ ਮੋਦਕ ਕਹਿੰਦੇ ਆ, ਵੈਸੇ ਅਸੀਂ ਤਾਂ ਲੱਡੂ ਹੀ ਕਹਿੰਦੇ ਹਾਂ।
ਪੰਜਾਬੀ ਲੱਡੂ।
ਹਾਂ, ਅਸੀਂ ਤਾਂ ਲੱਡੂ ਹੀ ਕਹਿੰਦੇ ਹਾਂ ਤੇ ਸੁਣੇ ਸੁਣਾਏ ਕਰਕੇ ਅਸੀਂ ਵੀ ਮੋਦਕ ਕਹਿਣ ਲੱਗ ਗਏ ਵੀ ਮੋਦਕ ਦਾ ਭੋਗ ਲੱਗਦਾ ਹੈ। ਵੈਸੇ ਲੱਡੂਆਂ ਦਾ ਭੋਗ, ਮੋਦਕ ਦਾ ਭੋਗ ਭਗਵਾਨ ਜੀ ਨੂੰ ਲੱਗਦਾ ਹੈ।
ਇਹ ਸੀ ਸਾਡੇ ਬੜੇ ਸਤਿਕਾਰਯੋਗ ਭੈਣ ਜੀ ਕੁਸਮ ਜੀ, ਬਟਾਲੇ ਤੋਂ, ਭਾਵੁਕ ਹੋ ਗਏ ਨੇ। ਆਫ ਕੈਮਰਾ ਦੱਸਿਆ ਬੜਾ ਕੋਈ ਭਗਵਾਨ ਦੱਸਿਆ, ਪਰ ਉਹ ਗੱਲਾਂ ਕਈ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ ਸਕਰੀਨ ਤੇ, ਕਿਉਂਕਿ ਆਸਥਾ ਦਾ, ਵਿਸ਼ਵਾਸ ਦਾ ਸਵਾਲ ਹੈ। ਜੇ ਤੁਸੀਂ ਮੰਨੋ ਤੇ ਪਰਮਾਤਮਾ, ਨਾ ਮੰਨੋ ਤੇ ਕੁਛ ਵੀ ਨਹੀਂ। ਇਸ ਕਰਕੇ ਇਹ ਦਿਨ ਤਿਉਹਾਰ ਚੱਲ ਰਹੇ ਨੇ, ਗਣਪਤੀ ਗਣੇਸ਼ ਮਹਾਰਾਜ ਦੀ ਆਰਾਧਨਾ ਘਰ ਘਰ ਵਿੱਚ ਹੋ ਰਹੀ ਹੈ। ਜਿਨ੍ਹਾਂ ਨੂੰ ਆਸਥਾ ਵਿਸ਼ਵਾਸ ਹੈ, ਉਹ ਸਤਸੰਗ ਕਰ ਰਹੇ ਹਨ। 6 ਤਰੀਕ ਨੂੰ ਇਸ ਪਰਿਵਾਰ ਵੱਲੋਂ ਵਿਸਰਜਨ ਹੋਏਗਾ। ਜੇ ਭਗਵਾਨ ਨੇ ਮੌਕਾ ਦਿੱਤਾ ਤੇ ਉਹ ਤਸਵੀਰਾਂ ਬਿਆਸ ਦਰਿਆ ਤੋਂ ਸਾਂਝੀਆਂ ਜ਼ਰੂਰ ਕਰਾਂਗੇ। ਵੇਖਦੇ ਰਹੋ ਚੈਨਲ The RN News।